ਪੰਜਾਬ ਪ੍ਰਦੇਸ਼ congress ਕਮੇਟੀ ਦੇ ਬੁਲਾਰੇ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਚੋਣਾਂ ਦੌਰਾਨ ਪੰਜਾਬ congress ਦੇ ਮਾੜੇ ਪ੍ਰਦਰਸ਼ਨ ਦੀ ਜ਼ਿੰਮੇਵਾਰੀ ਲੈਂਦਿਆਂ ਖਹਿਰਾ ਨੇ ਆਪਣੇ ਅਸਤੀਫੇ ਨੂੰ ਪਾਰਟੀ ਦੇ ਉਪ ਪ੍ਰਧਾਨ ਰਾਹੁਲ ਗਾਂਧੀ ਨੂੰ ਭੇਜ ਦਿੱਤਾ ਹੈ। ਖਹਿਰਾ ਨੇ ਆਪਣੇ ਅਸਤੀਫੇ ਵਿੱਚ ਲਿਖਿਆ ਹੈ ਕਿ ਮੈਂ ਆਪਣੀ ਜ਼ਿੰਮੇਵਾਰੀ ਚੰਗੀ ਤਰ੍ਹਾਂ ਦੇ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ, ਪਰ ਸੱਤਾ ਵਿਰੋਧੀ ਤੱਥਾਂ ਨੇ ਆਪਣੇ ਵੋਟ ਬੈਂਕ ਨੂੰ ਵਿੱਚ ਤਬਦੀਲ ਕਰਨ 'ਚ ਉਹ ਅਸਫਲ ਰਹੇ। ਸੋ ਆਪਣੇ ਅਸਤੀਫੇ ਦੇ ਵਿੱਚ ਸਾਫ਼ ਤੌਰ ਤੇ ਸੁਖਪਾਲ ਸਿੰਘ ਖਹਿਰਾ ਨੇ ਲਿਖਿਆ ਹੈ ਕਿ ਮੈਂ ਆਪਣੀ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਾਲ ਨਿਭਾਉਣ ਦੀ ਕੋਸ਼ਿਸ਼ ਕੀਤੀ, ਪਰ ਸੱਤਾ ਵਿਰੋਧੀ ਤੱਥਾਂ ਨੂੰ ਆਪਣੇ ਵੋਟ ਬੈਂਕ ਵਿੱਚ ਤਬਦੀਲ ਕਰਨ ਦੇ ਵਿੱਚ ਅਸਫਲ ਰਿਹਾ ਹਾਂ, ਜਿਸ ਦੇ ਚੱਲਦੇ ਆਪਣਾ ਅਸਤੀਫਾ ਦੇ ਦਿੱਤਾ ਹੈ ਸੁਖਪਾਲ ਸਿੰਘ ਖਹਿਰਾ ਨੇ। ਪੰਜਾਬ congress ਕਮੇਟੀ ਦੇ ਬੁਲਾਰੇ ਅਤੇ ਹਮੇਸ਼ਾ ਹੀ ਸੁਰਖੀਆਂ ਵਿੱਚ ਬਣੇ ਰਹਿੰਦੇ ਨੇ ਆਪਣੀ ਕਰੜੀ ਸ਼ਬਦਾਵਲੀ ਦੇ ਲਈ ਤੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਚੁੱਕੇ ਨੇ, ਕਿਉਂਕਿ ਬੇਹੱਦ ਖਰਾਬ ਪ੍ਰਦਰਸ਼ਨ ਨਾ ਸਿਰਫ ਸੂਬੇ ਵਿੱਚ ਬਲਕਿ ਪੂਰੇ ਦੇਸ਼ ਵਿੱਚ ਦੇਖਿਆ ਜਾ ਸਕਦਾ ਹੈ। ਇਤਿਹਾਸਕ ਹਾਰ ਰਹੀ ਹੈ congress ਪਾਰਟੀ ਦੀ ਅੱਜ ਤੱਕ। ਵਧੇਰੇ ਜਾਣਕਾਰੀ ਨਾਲ ਸਾਡੇ ਪੱਤਰਕਾਰ ਸਾਡੇ ਨਾਲ ਜੁੜੇ ਹੋਏ ਨੇ। ਯਾਦਵਿੰਦਰ, ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਇਹ ਵੀ ਪ੍ਰੈਸ਼ਰ ਬਣਾਉਣ ਦੀ ਇੱਕ ਤਕਨੀਕ ਦੇਖੀ ਜਾ ਸਕਦੀ ਹੈ ਕਿ ਪਾਰਟੀ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਆਪਣੇ ਅਹੁਦੇ ਤੋਂ ਅਸਤੀਫਾ ਦੇਣ, ਕੀ ਇਸੇ ਨੂੰ ਵੀ ਤੁਸੀਂ ਉਸ ਨਾਲ ਜੋੜ ਕੇ ਦੇਖਦੇ ਹੋ ਕਿ ਜਿਸ ਤਰ੍ਹਾਂ ਹਾਲ ਹੀ ਵਿੱਚ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ ਨੇ ਅਸਤੀਫਾ ਦਿੱਤਾ ਅਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਕਿ ਇਹ ਵੀ ਇੱਕ ਪ੍ਰੈਸ਼ਰ ਬਣਾਉਣ ਦੀ ਤਕਨੀਕ ਹੈ ਪ੍ਰਤਾਪ ਸਿੰਘ ਬਾਜਵਾ ਤੇ?
ਸੁਖਪਾਲ ਸਿੰਘ ਖਹਿਰਾ ਬੜੇ ਕੱਟੜ ਸਮਰਥਕ ਨੇ ਪ੍ਰਤਾਪ ਸਿੰਘ ਬਾਜਵਾ ਦੇ, ਪ੍ਰਤਾਪ ਸਿੰਘ ਬਾਜਵਾ ਦੇ ਬਹੁਤ ਕਰੀਬੀ ਨੇ। ਇੱਕ ਦੂਸਰੇ ਤਰ੍ਹਾਂ ਦੀ ਰਾਜਨੀਤੀ ਜਿਹੜੀ ਸ਼ੁਰੂ ਹੋਈ ਹੈ, ਤੁਸੀਂ ਦੇਖੋ ਪੂਰੇ ਦੇਸ਼ ਦੇ ਅੰਦਰ ਅਸਤੀਫਿਆਂ ਦੇ ਨਾਲ ਆਪਣੀ ਪਾਰਟੀ ਨੂੰ, ਜੇ ਤੁਸੀਂ ਪੂਰਾ ਅਸਤੀਫਾ ਪੜ੍ਹੋਗੇ ਤਾਂ ਰਾਹੁਲ ਗਾਂਧੀ, ਜਨਾਰਦਨ ਦਿਵੇਦੀ, ਇਹਨਾਂ ਸਾਰੇ ਲੋਕਾਂ ਨੂੰ ਇੱਕ ਅਸਤੀਫਾ ਭੇਜਿਆ ਗਿਆ। ਪਾਰਟੀ ਦੇ ਅੰਦਰ ਆਪਣੀ ਪੋਜੀਸ਼ਨ ਨੂੰ ਮਜ਼ਬੂਤ ਕਰਨ ਦੇ ਲਈ, ਆਪਣੇ ਅਸਤੀਫੇ ਦੀ ਇੱਕ ਮਾਰਕੀਟਿੰਗ ਕਰਨ ਦੇ ਲਈ, ਮੈਂ ਇਹ ਸ਼ਬਦ ਵਰਤੂੰਗਾ ਕਿਉਂਕਿ ਸੁਖਪਾਲ ਸਿੰਘ ਖਹਿਰਾ ਕੋਈ ਇਸ ਤਰ੍ਹਾਂ ਦੀ ਪੋਜੀਸ਼ਨ ਤੇ ਨਹੀਂ ਸੀ ਕਿ ਮੋਰਲ ਰਿਸਪੌਂਸਿਬਿਲਟੀ ਲੈਣ। ਸੁਖਪਾਲ ਸਿੰਘ ਖਹਿਰਾ ਇੱਕ ਬੁਲਾਰੇ ਸੀ, ਜਸਟ ਆਪਣੀਆਂ ਸਟੇਟਮੈਂਟਾਂ ਦਿੰਦੇ ਸੀ। ਸੁਖਪਾਲ ਸਿੰਘ ਖਹਿਰਾ ਕੋਈ ਚੋਣ ਲੜ ਰਹੇ ਸੀ, ਕੋਈ ਚੋਣ ਪ੍ਰਚਾਰ ਨਹੀਂ ਕਰ ਰਹੇ ਸੀ ਕਿ ਉਹਨਾਂ ਨੇ ਅਸਤੀਫਾ ਦਿੱਤਾ ਗਾ। ਇਹ ਵੀ ਇੱਕ ਅਸਤੀਫਿਆਂ ਦੀ ਰਾਜਨੀਤੀ 'ਚ ਕਿਵੇਂ ਆਪਦੇ ਆਪ ਨੂੰ ਅੱਗੇ ਰੱਖਣਾ ਗਾ, ਕਿਵੇਂ ਅਸਤੀਫਿਆਂ ਦੀ ਮਾਰਕੀਟਿੰਗ ਕਰਨੀ ਆ, ਕਿਵੇਂ ਰਾਹੁਲ ਗਾਂਧੀ ਨੂੰ ਇਹ ਜਚਾਉਣਾ ਵੀ ਸੁਖਪਾਲ ਸਿੰਘ ਖਹਿਰਾ ਜਿਹੜੇ ਬੜੇ ਜੁਝਾਰੂ ਕਾਂਗਰਸੀ ਲੀਡਰ ਨੇ, ਜਾਂ ਉੱਪਰਲੀ ਲੀਡਰਸ਼ਿਪ ਨੂੰ ਇਹ ਦੱਸਣਾਗਾ। ਜਿਸ ਤਰ੍ਹਾਂ ਦੀ ਤੁਸੀਂ ਦੇਖਦੇ ਹੋ ਸਿਆਸਤ ਦੇ ਅੰਦਰ ਵੱਖ-ਵੱਖ ਤਰ੍ਹਾਂ ਦਾ ਲੀਡਰਾਂ ਦੇ ਨੇੜੇ ਲੱਗਣ ਦੀ ਕੋਸ਼ਿਸ਼ ਹੁੰਦੀ ਆ, ਚਮਚਾਗਿਰੀ ਕੀਤੀ ਜਾਂਦੀ ਆ, ਉਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਪੂਰੇ ਦੇਸ਼ 'ਚ ਸਾਹਮਣੇ ਆ ਰਹੀਆਂ ਨੇ, ਇਕੱਲੀਆਂ ਇਹੀ ਨਹੀਂ। ਇਸੇ ਲਈ ਹੀ ਇਸ ਤਰ੍ਹਾਂ ਦੇ ਅਸਤੀਫਿਆਂ ਦੀ ਰਾਜਨੀਤੀ ਸ਼ੁਰੂ ਹੋਈ।
ਪਰ ਯਾਦਵਿੰਦਰ, ਚਾਹੇ ਉਹ ਕੱਟੜ ਸਮਰਥਕ ਨੇ, ਪਰ ਉਸ ਦੇ ਬਾਵਜੂਦ ਵੀ ਪ੍ਰੈਸ਼ਰ ਤਾਂ ਬਣੇਗਾ ਹੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਤੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਅਸਤੀਫੇ ਦੀ। ਉਸ ਦੇ ਵਿਚਾਲੇ ਜੇ ਅਜਿਹੇ ਬੁਲਾਰੇ ਤੱਕ ਅਸਤੀਫਾ ਦੇਣਗੇ ਤਾਂ ਕਿਤੇ ਨਾ ਕਿਤੇ ਪ੍ਰੈਸ਼ਰ ਤਾਂ ਪ੍ਰਤਾਪ ਸਿੰਘ ਬਾਜਵਾ ਤੇ ਬਣੇਗਾ ਹੀ।
ਬਿਲਕੁਲ, ਜਿਹੜਾ ਅਸਤੀਫਿਆਂ ਦਾ ਦੌਰ ਚੱਲਿਆ ਉਹਦੇ 'ਚ ਬਣੇਗਾ, ਪਰ ਕਿਉਂਕਿ ਸਪੈਸੀਫਿਕਲੀ ਸੁਖਪਾਲ ਸਿੰਘ ਖਹਿਰਾ ਦੀ ਕੈਪਟਨ ਅਮਰਿੰਦਰ ਸਿੰਘ ਨਾਲ ਬਿਲਕੁਲ ਨਹੀਂ ਬਣਦੀ। ਕੈਪਟਨ ਅਮਰਿੰਦਰ ਸਿੰਘ ਦੇ ਕੱਟੜ ਵਿਰੋਧੀ ਅਗਰ ਕੋਈ ਲੋਕ ਨੇ, ਉਹ ਸੁਖਪਾਲ ਸਿੰਘ ਖਹਿਰਾ ਨੇ। ਸੁਖਪਾਲ ਸਿੰਘ ਖਹਿਰਾ ਉਹ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਦਾ resign ਮੰਗਿਆ ਸੀ ਪ੍ਰਧਾਨਗੀ ਤੋਂ। ਇਸ ਕਰਕੇ ਸੁਖਪਾਲ ਸਿੰਘ ਖਹਿਰਾ ਬਾਜਵਾ ਧੜੇ ਦੇ ਨੇ। ਇਹ ਇੱਕ ਰਾਜਨੀਤੀ ਉਹਨਾਂ ਵੱਲੋਂ ਵੀ ਹੋ ਸਕਦੀ ਹੈ, ਪਰ ਰਾਜਨੀਤੀ ਇਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਦੇ ਆਪ ਨੂੰ ਸਭ ਤੋਂ ਜਿਹੜਾ ਪਾਏਦਾਰ ਕਾਂਗਰਸੀ ਬਣਾਉਣ ਦੀ ਕੋਸ਼ਿਸ਼ ਕੀ। ਦੇਖੋ, ਸੁਖਪਾਲ ਸਿੰਘ ਖਹਿਰਾ ਜਿਹੜੇ ਸਿਰਫ ਬੁਲਾਰੇ ਸੀ, ਉਹਨਾਂ ਨੇ resign ਕਰਤਾ।
ਜੀ
ਉਹ ਆਪਦੇ ਆਪ 'ਚ ਕੋਈ ਤੁਕ ਨਹੀਂ ਬਣਦੀ। ਅਗਰ ਰਾਜਨੀਤੀ 'ਚ ਅਸਤੀਫਾ ਕੌਣ ਦਿੰਦਾ? ਅਗਰ ਰਾਜਨੀਤੀ 'ਚ ਅਸਤੀਫਾ ਉਹ ਦਿੰਦਾ ਗਾ ਜਿਸ ਦੇ ਉੱਤੇ ਕੋਈ ਜ਼ਿੰਮੇਵਾਰੀ ਸੀ, ਉਹ ਜ਼ਿੰਮੇਵਾਰੀ ਪੂਰੀ ਨਹੀਂ ਨਿਭਾ ਸਕਿਆ। ਮੰਨ ਲਓ ਪ੍ਰਤਾਪ ਸਿੰਘ ਬਾਜਵਾ ਜ਼ਿੰਮੇਵਾਰ ਬੰਦੇ ਸੀ, ਕਿਸੇ ਅਹੁਦੇ ਤੇ ਨਹੀਂ, ਤੇ ਸੁਖਪਾਲ ਸਿੰਘ ਖਹਿਰਾ ਕੋਲ ਤਾਂ ਕੋਈ ਇਸ ਤਰ੍ਹਾਂ ਦਾ ਅਹੁਦਾ ਹੀ ਨਹੀਂ ਜਿਸ ਕਰਕੇ ਉਹਨਾਂ ਨੂੰ ਅਸਤੀਫਾ ਦੇਣਾ ਪਵੇ।
ਜੀ
ਇਹ ਜਿਹੜੀ ਅਸਤੀਫਿਆਂ ਦੀ ਮਾਰਕੀਟਿੰਗ ਦਾ ਦੌਰ ਚੱਲ ਰਿਹਾ ਇਸ ਦੇਸ਼ ਦੇ ਅੰਦਰ, ਉਸੇ 'ਚ ਹੀ ਆਉਂਦਾ। ਜੇ ਅਗਰ ਤੁਸੀਂ ਕਿਸੇ ਪਦ ਦੇ ਉੱਤੇ ਹੋ, ਕੋਈ ਇਹੋ ਜਿਹੇ ਪਦ ਦੇ ਉੱਤੇ ਹੋ ਜਿੱਥੇ ਤੁਸੀਂ ਪ੍ਰਚਾਰ ਕਰ ਰਹੇ ਸੀ, ਜਿੱਥੇ ਤੁਹਾਨੂੰ ਕੰਪੇਨ ਕਮੇਟੀ ਦਾ ਚੇਅਰ ਬਣਾਇਆ ਹੋਇਆ ਸੀ, ਜਿੱਥੇ ਤੁਸੀਂ ਇਸ ਤਰ੍ਹਾਂ ਦੇ ਕੱਦਾਵਰ ਲੀਡਰ ਸੀ ਕਿ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਨੈਤਿਕ ਤੌਰ ਤੇ, ਇਹ ਤਾਂ ਨੈਤਿਕ ਤੌਰ ਤੇ ਕੋਈ ਇੱਕ ਪ੍ਰੈਸ ਨੋਟ ਰਿਲੀਜ਼ ਕਰ ਰਹੇ ਸੀ ਕਿ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਸੁਖਪਾਲ ਸਿੰਘ ਖਹਿਰਾ, ਇਸ ਕਰਕੇ ਉਸ ਕਤਾਰ ਦੇ ਅੰਦਰ ਉਹ ਖੜੇ ਹੋ ਜਾਂਦੇ ਨੇ ਕਿ ਕਿਵੇਂ ਆਪਣੀ ਉੱਚ ਲੀਡਰਸ਼ਿਪ ਨੂੰ ਜਚਾਇਆ ਜਾਵੇ ਕਿ ਸੁਖਪਾਲ ਸਿੰਘ ਖਹਿਰਾ ਬੜੇ ਜੁਝਾਰੂ ਕਾਂਗਰਸੀ ਨੇ।
ਜੀ ਜੀ ਯਾਦਵਿੰਦਰ, ਇਸ ਤੋਂ ਪਹਿਲਾਂ ਹੀ ਬੀਜੇਪੀ ਦੀ ਕੋਸ਼ਿਸ਼ ਦੇਖੀ ਜਾ ਸਕਦੀ ਹੈ ਕਿ ਭਾਰਤ ਨੂੰ congress ਮੁਕਤ ਬਣਾਉਣਾ ਚਾਹੁੰਦੀ ਹੈ ਬੀਜੇਪੀ, ਤੇ ਨੈਤਿਕਤਾ ਦੇ ਆਧਾਰ ਦੇ ਉੱਤੇ ਭਾਵੇਂ ਅਸਤੀਫੇ ਦਿੱਤੇ ਜਾ ਰਹੇ ਨੇ, ਪਰ ਇਹਨਾਂ ਅਸਤੀਫਿਆਂ ਦੇ ਦੌਰ ਤੋਂ ਕਿਤੇ ਨਾ ਕਿਤੇ congress ਦੇ ਉੱਤੇ ਦੇਖਿਆ ਜਾ ਸਕਦਾ ਹੈ ਕਿ ਇੱਕ ਬੋਝ ਪਵੇਗਾ ਤੇ ਜੋ ਬੀਜੇਪੀ ਦੀ ਕੋਸ਼ਿਸ਼ ਹੈ ਉਹ ਕਿਤੇ ਨਾ ਕਿਤੇ ਸਫਲ ਹੋ ਜਾਏਗੀ ਜੇਕਰ congress ਅਜਿਹੇ ਅਸਤੀਫੇ ਦਿੰਦੀ ਰਹੇਗੀ।
ਕੋਈ ਪਾਰਟੀ ਛੱਡਣ ਲਈ ਨਹੀਂ ਦਿੱਤੇ ਜਾ ਰਹੇ ਅਸਤੀਫੇ, ਸਿਰਫ ਇਸ ਗੱਲ ਲਈ ਦਿੱਤੇ ਜਾ ਰਹੇ ਨੇ ਜਾਂ ਅਸਤੀਫੇ ਸਿਰਫ ਇਸ ਕਰਕੇ ਦੇਣ ਲਈ ਦਿਖਾਏ ਜਾ ਰਹੇ ਨੇ, ਦਿਖਾਵਾ ਕੀਤਾ ਜਾ ਰਿਹਾ ਕਿ ਦੇਖੋ ਜੋ ਅਸੀਂ ਜਨਤਾ ਦਾ, ਜੋ ਜਨਤਾ ਨੇ ਫੈਸਲਾ ਸੁਣਾਇਆ, ਅਸੀਂ ਉਹਦਾ ਸਨਮਾਨ ਕਰਦੇ ਹਾਂ। ਪਾਰਟੀ ਲਈ ਇਹ ਸਾਰੇ ਲੋਕ ਜਿਹੜੇ ਵੀ ਅਸਤੀਫੇ ਦੇ ਰਹੇ ਨੇ, ਪਾਰਟੀ ਲਈ ਕੰਮ ਕਰਨਗੇ, ਪਾਰਟੀ ਲਈ। ਇਸ ਤਰ੍ਹਾਂ ਬੀਜੇਪੀ ਦੀ ਉਸ ਤਰ੍ਹਾਂ ਦੀ ਰਣਨੀਤੀ ਨਾਲ ਜੋੜਨਾ ਵੱਖਰੀ ਗੱਲ ਆ, ਪਰ ਇਹ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਜਿਸ ਤਰ੍ਹਾਂ ਮੋਦੀ ਦੀ ਸਥਿਤੀ ਅਗਰ ਮਜ਼ਬੂਤ ਹੁੰਦੀ ਆ, ਬੀਜੇਪੀ ਹੋਰ ਮਜ਼ਬੂਤ ਹੁੰਦੀ ਆ ਰਾਜਾਂ ਦੇ ਅੰਦਰ, ਤਾਂ ਕਾਂਗਰਸੀਆਂ ਦਾ ਜਿਹੜਾ ਇੱਕ ਪੋਲਰਾਈਜੇਸ਼ਨ ਅਸੀਂ ਪੰਜਾਬ ਦੇ ਅੰਦਰ ਵੀ ਦੇਖਦੇ ਰਹੇ ਹਾਂ, ਅਕਾਲੀ ਦਲ ਦੇ ਵੱਲ ਗਏ ਲੀਡਰ ਬਹੁਤ ਸਾਰੇ, ਬੀਜੇਪੀ ਵੱਲ ਉਸ ਤਰ੍ਹਾਂ congress ਦੇ ਦਿੱਗਜ ਜਾ ਸਕਦੇ ਨੇ। ਚੋਣਾਂ ਤੋਂ ਪਹਿਲਾਂ ਵੀ ਗਏ ਨੇ ਔਰ ਚੋਣਾਂ ਤੋਂ ਬਾਅਦ ਵੀ ਜਾ ਸਕਦੇ ਨੇ।